ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਪਿੰਡ ਰੌਲਮਾਜਰਾ ਵਿਖੇ ਪਹੁੰਚੇ ਹੋਏ ਹਾਂ, ਕਿਉਂਕਿ ਇਹ ਜਿਹੜੇ ਦਿਨ ਚੱਲਦੇ ਨੇ, ਪੰਦਰਵਾੜੇ ਦੇ ਦਿਨ ਚੱਲਦੇ ਨੇ, ਇਹਨਾਂ ਦਿਨਾਂ ਦੇ ਵਿੱਚ ਉਧਰ ਗੁਰੂ ਸਾਹਿਬ ਦੀਆਂ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀਆਂ ਸ਼ਹੀਦੀਆਂ ਦਾ ਵੀ ਚੱਲ ਰਿਹਾ। ਤੇ ਦੂਜੀ ਗੱਲ ਇਹ ਹੈ ਵੀ ਇਸ ਇਲਾਕੇ ਦੇ ਵਿੱਚ ਜਿਹੜੇ ਸਾਡੇ ਬਾਬਾ ਮਸਤ ਜੀ ਦੀ ਜਿਹੜੀ ਸਥਾਨ ਬਣੇ ਹੋਏ ਨੇ, ਨਾਲ ਦੋ ਸਥਾਨ ਹੈ, ਦੋ ਪਿੰਡ ਹੈਗੇ ਹੈ। ਤੇ ਇਹ ਰੌਲ ਮਾਜਰੇ ਆਪਾਂ ਖੜ੍ਹੇ ਹਾਂ, ਰੌਲ ਮਾਜਰੇ ਇਹਨਾਂ ਦੇ ਜਿਹੜੇ ਪਾਠ ਦੇ ਜਿਹੜੇ ਭੋਗ ਜਿਹੜੇ ਪਾਏ ਜਾਂਦੇ ਆ, ਅਤੇ ਨਾਲ ਧਰਮਸ਼ਾਲਾ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਪਾਠ ਆਰੰਭ ਕਰ ਦਿੱਤੇ ਗਏ ਸੀ। ਅਤੇ ਮੇਰੇ ਨਾਲ ਪਿੰਡ ਵਾਸੀ ਖੜ੍ਹੇ ਹੋਏ ਨੇ, ਅਤੇ ਪਿੰਡ ਵਾਸੀਆਂ ਦੇ ਵਿੱਚ ਬਾਪੂ ਜੀ ਹਨ ਜਿਹਨਾਂ ਦੀ ਇਕਹੱਤਰ ਸਾਲ ਉਮਰ ਹੈ, ਅਤੇ ਉਹ ਥੋੜ੍ਹਾ ਮਸਤਾਂ ਬਾਰੇ ਸਾਡੇ ਨਾਲ ਚਾਨਣਾ ਪਾਉਂਗੇ। ਬਾਪੂ ਜੀ, ਜਿਹੜੇ ਮਸਤ ਸੀਗੇ ਉਹ ਇਸ ਜਗ੍ਹਾ 'ਤੇ ਰਹਿੰਦੇ ਸੀਗੇ?
ਜਦੋਂ ਪਹਿਲਾਂ ਪਹਿਲਾਂ ਆਏ ਹਨ ਜੀ, ਇਸ ਜਗ੍ਹਾ 'ਤੇ ਆ ਕੇ ਰਹੇ ਜੀ।
ਜੀ ਜੀ।
ਉਹਦੇ ਬਾਅਦ ਫਿਰ ਉਹ ਅਲੱਗ ਅਲੱਗ ਚਲੇ ਗਏ ਮੇਨ।
ਨਾਲ ਦੇ ਪਿੰਡ?
ਹਾਂ, ਨਾਲ ਦੇ ਪਿੰਡ ਲੋਹਗੜ੍ਹ ਪਿੰਡ ਜੀ।
ਇਹ ਮਸਤਾਂ ਬਾਰੇ ਕਿਆ ਉਹ ਸੀਗਾ, ਕਿਆ ਵਿਸ਼ੇਸ਼ ਸੀਗਾ, ਕਿਸ ਤਰ੍ਹਾਂ ਸੀ?
ਬਾਬੇ ਮਸਤਾਂ ਦਾ ਜੀ ਇਹ ਤਾਂ ਜੀ ਵੀ ਇਹ ਜਿੱਦਾਂ ਧਰੋਂ ਆਏ ਵੀ ਹੁੰਦੇ।
ਜੀ।
ਪਹਿਲਾਂ ਤਾਂ ਲੋਕ ਇੰਨੇ ਸਿਆਣਦੇ ਨਹੀਂ ਤੇ ਫਿਰ ਬਾਅਦ 'ਚ ਪਤਾ ਲੱਗ ਗਿਆ, ਮਤਲਬ ਹਸਤੀ ਦੇ ਮਾਲਕ ਤੇ।
ਜੀ ਜੀ। ਤੇ ਤੁਸੀਂ ਕਿਆ ਦਰਸ਼ਨ ਕੀਤੇ ਹੋਏ ਕਦੇ ਉਹਨਾਂ ਦੇ?
ਹਾਂਜੀ ਹਾਂ, ਅਸੀਂ ਖੁਦ ਦਰਸ਼ਨ ਕਰਦੇ ਰਹੇ।
ਹਾਂ,
ਅਸੀਂ ਪੜ੍ਹਨ ਜਾਂਦੇ ਸੀ, ਸਾਡਾ ਸਕੂਲ ਜਦ ਉੱਥੇ ਹੁੰਦਾ ਤਾ ਜੀ ਲੋਧੀ ਮਾਜਰਾ, ਜਦ ਜਾਣਾ ਅਸੀਂ ਉੱਥੇ ਹੀ ਰਹੇ ਜ਼ਿਆਦਾ ਦੇਰ ਲੋਹਗੜ੍ਹ ਫਿੱਡੇ।
ਜੀ, ਤੁਸੀਂ ਜਾਣੀ ਸੰਗਤ ਕਰੀ ਹੋਈ ਹੈ ਉਹਨਾਂ ਦੀ।
ਸੰਗਤ ਕਰੀ ਵੀ ਸਾਨੂੰ ਉਹਨਾਂ ਨਾਲ ਜਾਂਦਿਆਂ ਨੂੰ ਰੋਕ ਲੈਣਾ, ਬਾਗ ਬਗੀਚਾ ਤਾਂ ਬਹੁਤ ਸਾਨੂੰ ਲਾ ਲੈਣਾ ਵੀ ਤਾਂ ਐਂ ਕਰੋ, ਪ- ਪੰਜ ਸੱਤ ਬੰਦੇ ਹੁੰਦੇ ਤੇ ਅਸੀਂ ਬੱਚੇ ਛੋਟੇ।
ਕਿਆ ਨਾਮ ਹੈ ਤੁਹਾਡਾ?
ਬਲਦੇਵ ਸਿੰਘ। ਵੀ ਤੁਸੀਂ ਇੱਥੇ ਬਾਗ ਦੀ ਸੇਵਾ ਕਰੋ, ਮਾੜਾ ਮੋਟਾ ਜੋ ਵੀ ਹੋਇਆ ਅਸੀਂ ਕਰਦੇ ਰਹੇ।
ਠੀਕ ਹੈ ਜੀ, ਧੰਨਵਾਦ ਜੀ। ਬਾਪੂ ਜੀ ਕਰੀ ਹੋਈ ਹੈ ਮ- ਮਸਤਾਂ ਜੀ ਦੀ, ਤੇ ਬਹੁਤ ਵਧੀਆ ਗੱਲ ਹੈ, ਤੁਸੀਂ ਭਾਗਾਂ ਵਾਲੇ ਹੋ। ਅ, ਸਰ, ਇਹ ਕਿਸ ਤਰ੍ਹਾਂ ਪ੍ਰੋਗਰਾਮ, ਕਿਹੜੇ ਪ੍ਰੋਗਰਾਮ ਕਿੱਦਾਂ ਹੁੰਦੇ ਆ, ਇਹਦੇ ਬਾਰੇ ਦੱਸੋ ਜੀ।
ਦੇਖੋ ਜੀ, ਇਹ ਪ੍ਰੋਗਰਾਮ ਪਹਿਲਾਂ ਤੋਂ ਚੱਲਿਆ ਆਉਂਦਾ ਜੀ, ਸੰਤਾਂ ਦੀ ਆਪਣਾ ਸ਼ਹੀਦੀ ਤੋਂ ਬਾਅਦ।
ਤੁਸੀਂ ਆਰੰਭ ਕਦੋਂ ਕਰਦੇ ਹੋ ਕਿ ਜਦੋਂ?
ਅਸੀਂ ਛੱਬੀ ਤਰੀਕ ਤੋਂ ਆਰੰਭ ਕਰਦੇ ਹਾਂ ਜੀ ਅਤੇ ਅਠਾਈ ਤਰੀਕ ਨੂੰ ਭੋਗ ਪਾਏ ਜਾਂਦੇ।
ਤੇ ਕੋਈ ਰਾਗੀ ਢਾਡੀ ਵੀ ਆਉਂਦੇ ਇੱਥੇ?
ਹਾਂਜੀ, ਰਾਗੀ ਢਾਡੀ ਬਹੁਤ ਆਉਂਦੇ ਆ ਜੀ, ਅਤੇ ਉਹਨਾਂ ਨੂੰ ਟਾਈਮ ਦੇਣਾ ਪੈਂਦਾ ਜੀ।
ਜੀ ਜੀ।
ਵੈਸੇ ਤਾਂ ਸਾਨੂੰ ਪੰਦਰਾਂ ਪੰਦਰਾਂ ਮਿੰਟ ਦੇਣੇ ਪੈਂਦੇ ਸਾਰਿਆਂ ਨੂੰ।
ਜੀ ਜੀ।
ਹਾਂਜੀ ਹਾਂਜੀ।
ਤੇ ਅ,
ਮਿਲਿਆ ਸਾਡੇ ਬਹੁਤ ਬਾਹਰ ਦੇ ਰਿਸ਼ਤੇਦਾਰ ਰਲ ਜਾਂਦੇ ਆ, ਪਿੰਡ ਦੇ ਲੋਕ ਆ ਜੀ, ਇਕੱਠੇ ਹੋ ਕੇ ਪ੍ਰੋਗਰਾਮ ਕਰਦੇ ਆ ਜੀ। ਹਾਂਜੀ, ਸਾਰੇ ਇਕੱਠੇ, ਕੁਛ ਇਲਾਕੇ ਦੇ ਲੋਕ।
ਇਲਾਕਾ ਨਿਵਾਸੀ ਵੀ ਰਲ ਜਾਂਦੇ।
ਕਿੰਨੀ ਤਰੀਕ ਨੂੰ ਉੱਥੇ ਭੋਗ ਪੈਣੇ?
ਇਹ ਅਠਾਈ ਤਰੀਕ ਨੂੰ ਭੋਗ ਪੈਣੇ ਜੀ ਆਪਣੇ। ਹਾਂਜੀ।
ਜੀ ਹਾਂ, ਇਸ ਰਾਵਲਪਿੰਡੀ ਦਾ ਪਿੰਡ ਹੈ ਜੀ, ਜਿੱਥੇ ਅਠਾਈ ਤਰੀਕ ਨੂੰ ਇੱਥੇ ਵੀ ਜਿਹੜੇ ਅ, ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਆਰੰਭੇ ਗਏ ਹਨ ਤੇ ਉਹਨਾਂ ਦੇ ਪਾਠ ਦੇ ਭੋਗ ਪੈਣਗੇ ਤੇ ਰਾਗੀ ਢਾਡੀ ਸਭ ਇੱਥੇ ਸਜਣਗੇ। ਧੰਨਵਾਦ ਜੀ।
ਗੱਲਬਾਤ ਸਾਨੂੰ ਪਤਾ ਲੱਗੀ ਹੈ ਕਿ ਇਸ ਸਥਾਨ ਤੇ ਇੱਕ ਖੂਹ ਹੈ। ਤੁਸੀਂ ਮੈਂ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਵਾਂ ਖੂਹ ਦੀਆਂ। ਪਹਿਲਾਂ ਵੈਸੇ ਤਾਂ ਬਈ ਖੂਹ ਦੇ ਦਰਸ਼ਨ ਕਰੋ, ਕਿਉਂਕਿ ਖੂਹ ਦੇਖਣ ਨੂੰ ਮਿਲਦੇ ਬਹੁਤ ਘੱਟ ਨੇ। ਅਤੇ ਇਸ ਖੂਹ ਦੇ ਵਿੱਚ ਪਾਣੀ ਵੀ ਹੈ ਅਤੇ ਦੇਖ ਸਕਦੇ ਹੋ ਵੀ ਪਾਣੀ ਹੈਗਾ ਹੈ। ਅਤੇ ਇਹ ਖੂਹ ਜਿਹੜਾ ਸੀਗਾ, ਜਿੱਥੇ ਮਸਤਾਂ ਜੀ ਨੇ ਦੋ ਸਾਲ ਇਸ ਇਸ ਜਗ੍ਹਾ 'ਤੇ ਆ ਕੇ ਜਿਹੜੀ ਤਪੱਸਿਆ ਕਰੀ ਹੈ, ਅਤੇ ਉਸ ਤੋਂ ਬਾਅਦ ਇਸ ਖੂਹ ਦੇ ਵਿੱਚ ਪਹਿਲਾਂ ਪਾਣੀ ਨਹੀਂ ਸੀ ਅਤੇ ਪਾਣੀ ਆ ਗਿਆ। ਇਹ ਪਿੰਡ ਵਾਲਿਆਂ ਨੇ ਦੱਸਣ ਦੇ ਅਨੁਸਾਰ ਹੈ, ਅਤੇ ਗੱਲਬਾਤ ਵੀ ਕਰ ਲੈਂਦੇ ਹਾਂ ਪਿੰਡ ਵਾਲਿਆਂ ਨਾਲ। ਅਤੇ ਦੂਜੀ ਗੱਲ ਇੱਕ ਹੋਰ ਹੈ ਵੀ ਕਾਫੀ ਪਾਣੀ ਇੰਨਾ ਜ਼ਿਆਦਾ ਆ ਗਿਆ ਕਿ ਖੇਤਾਂ ਨੂੰ ਪਾਣੀ ਖਰਾਬ ਕਰਨ ਲੱਗਿਆ, ਅਤੇ ਪਿੰਡ ਵਾਸੀਆਂ ਨੇ ਫਿਰ ਦੁਬਾਰੇ ਜਦੋਂ ਦੁਬਾਰੇ ਇਹਨਾਂ ਕੋਲ ਜਾ ਕੇ ਅਰਜ਼ ਕਰੀ ਕਿ ਮਹਾਰਾਜ ਇਹਦਾ ਪਾਣੀ ਸਾਰੀ ਫਸਲਾਂ ਨੂੰ ਬਰਬਾਦ ਕਰ ਰਿਹਾ, ਖਰਾਬ ਕਰ ਰਿਹਾ, ਤਾਂ ਇਸ ਨੂੰ ਪਾਣੀ ਨੂੰ ਕੀਤਾ ਬੰਦ ਕੀਤਾ ਜਾਵੇ। ਪਰ ਬਾਬ ਫਿਰ ਮਸਤਾਂ ਜੀ ਨੇ ਇੱਕ ਪੱਥਰ ਦੇ ਨਾਲ ਇਸ ਪਾਣੀ ਨੂੰ ਬੰਦ ਕੀਤਾ। ਅਤੇ ਬਾਕੀ ਜਾਣਕਾਰੀ ਬ- ਲੈਂਦੇ ਭਾਈ ਜੀ ਤੋਂ। ਕੀ ਕਹਾਣੀ ਸੀ?
ਦੇਖੋ ਜੀ, ਕਹਾਣੀ ਇਸ ਤਰ੍ਹਾਂ ਜੀ, ਪੁਰਾਣੇ ਬਜ਼ੁਰਗਾਂ ਤੋਂ ਜੋ ਅਸੀਂ ਸੁਣਿਆ ਜੀ, ਜੋ ਕੁਛ ਉਹਨਾਂ ਨੇ ਸਾਨੂੰ ਦੱਸਿਆ, ਉਹਦੇ ਮੁਤਾਬਕ ਜੀ ਜਦੋਂ ਬਾਬਾ ਜੀ ਦੋ ਸਾਲ ਦੇ ਸਮੇਂ 'ਚ ਆਏ ਆ, ਉਰੇ ਪਹਿਲੀ ਵਾਰ ਆਏ ਆ, ਉਦੋਂ ਜੀ ਇਹ ਖੂਹ ਸੁੱਕਾ ਸੀ ਜੀ। ਉਹਨਾਂ ਦੇ ਆਉਣ ਤੋਂ ਇਹ ਖੂਹ ਦੇ ਵਿੱਚ ਪਾਣੀ ਆ ਗਿਆ ਜੀ। ਪਾਣੀ ਆਇਆ ਜੀ ਅਤੇ ਪਾਣੀ ਇੰਨਾ ਜ਼ਿਆਦਾ ਆ ਗਿਆ ਜੀ ਅਤੇ ਖੂਹ ਤੋਂ ਬਾਹਰ ਪਾਣੀ ਵਗਣਾ ਸ਼ੁਰੂ ਹੋ ਗਿਆ। ਅਤੇ ਪਹਿਲਾਂ ਤਾਂ ਚੱਲਦਾ ਰਿਹਾ ਜੀ ਪਾਣੀ, ਛੇ ਮਹੀਨੇ ਚੱਲਦਾ ਰਿਹਾ। ਜਦੋਂ ਬਰਸਾਤ ਦਾ ਮੌਸਮ ਆਇਆ ਤਾਂ ਫਸਲ ਮਰਨੀ ਸ਼ੁਰੂ ਹੋ ਗਈ। ਫਿਰ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਸੰਤਾਂ ਮੂਹਰੇ ਅਰਦਾਸ ਕਰੀ ਵੀ ਬਾਬਾ ਜੀ ਇਹਨੂੰ ਵੀ ਤੁਸੀਂ ਬੰਦ ਕਰੋ। ਉਹ ਕਹਿੰਦੇ ਨਹੀਂ, ਤੁਸੀਂ ਚੱਲਣ ਦਿਓ, ਗਾਂ ਗਾਂ ਖਾਲਾਂ ਬਣਾ ਲਓ, ਸਿੰਜੋ। ਕਹਿੰਦੇ ਨਹੀਂ ਜੀ, ਪਿੰਡ ਵਾਲਿਆਂ ਨੇ ਜਦੋਂ ਜਿੱਦ ਕਰੀ ਤਾਂ ਫਿਰ ਸੰਤਾਂ ਨੇ ਫਿਰ ਇੱਕ ਪੱਥਰ ਰੱਖਿਆ ਆਪਣਾ। ਉਹ ਤੋਂ ਬਾਅਦ ਪਾਣੀ ਜੀ ਹੌਲੀ ਹੌਲੀ ਖੂਹ ਦਾ ਨੀਚੇ ਚਲਾ ਗਿਆ ਜੀ। ਹਾਂਜੀ, ਇਸ ਵੇਲੇ ਹੈਗਾ ਜੀ ਪਾਣੀ।
ਇਸ ਵੇਲੇ ਪਾਣੀ ਹੈਗਾ?
ਇਹਦੇ ਚੋਂ ਹੀ ਪਾਣੀ ਦੇ ਨਾਲ ਰਾਹੀਂ ਹੁਣ ਅਸੀਂ ਪਾਣੀ ਵਰਤਦੇ ਆ ਜੀ।
ਜੀ ਹਾਂ, ਧੰਨਵਾਦ ਜੀ। ਅਤੇ ਪਾਣੀ ਜਿਹੜਾ ਇਸ ਵੇਲੇ ਜਿਹੜਾ ਪਾਣੀ ਖੂਹ ਦੇ ਵਿੱਚ ਹੈ, ਉਸ ਦੇ ਉਹੀ ਪਾਣੀ ਜਿਹੜਾ ਵਰਤਿਆ ਜਾ ਰਿਹਾ, ਪੀਣ ਵਾਸਤੇ ਵੀ ਵਰਤਿਆ ਜਾ ਰਿਹਾ। ਵਧੀਆ ਪਾਣੀ ਹੈਗਾ, ਕੋਈ ਮਾੜਾ ਪਾਣੀ ਨਹੀਂ ਹੈਗਾ। ਅਤੇ ਇਹ ਸੀ ਸੰਤਾਂ ਦੀ ਵਿਸ਼ੇਸ਼ ਕੋਈ ਸ਼ਕਤੀ ਦਾ ਕਾਰ ਕਾਰਨਾਮਾ।